ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਅੱਜ ਕਿਰਪਾ ਕਰਕੇ ਜੋ ਅੱਜ ਹੁਕਮਨਾਮਾ ਬਖਸ਼ਿਸ਼ ਕੀਤਾ ਹੈ, ਸਾਹਿਬਾਂ ਦੇ 665 ਅੰਕ ਦੇ ਉੱਤੇ ਇਹ ਪ੍ਰਕਾਸ਼ਮਾਨ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਪਿਤਾ ਜੀਆਂ ਦੇ ਤੀਸਰੇ ਗੁਰਦੇਵ ਜੀ ਦੇ ਪਾਵਨ ਇਹ ਸ਼ਬਦਾਂ ਦੀ ਬਾਣੀ ਹੈ, ਜਿਨ੍ਹਾਂ ਦੀ ਬਾਣੀ ਅਸੀਂ ਰੋਜ਼ਾਨਾ ਨਿਤਨੇਮ ਦੀਆਂ ਬਾਣੀਆਂ ਦੇ ਅੰਦਰ ਜਾਂ ਆਨੰਦ ਸਾਹਿਬ ਦੀਆਂ 6 ਪੌੜੀਆਂ ਦੇ ਅੰਦਰ ਅਸੀਂ ਤਕਰੀਬਨ 4 ਤੋਂ 5 ਵਾਰ ਜ਼ਰੂਰ ਪੜ੍ਹਦੇ ਹਾਂ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਅਸਲ 'ਚ ਮਾਨੋ ਕਿ ਮਾਲਕ ਜੀਆਂ ਨੇ ਇਸ ਆਪਣੀ ਹਾਲਤ ਨੂੰ ਉਦੋਂ ਬਿਆਨ ਕੀਤਾ ਹੈ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀਆਂ ਦੀ ਇਹ ਸ਼ਰਨ 'ਚ ਆਏ। ਕਈ ਸਾਲ ਹੋ ਗਏ ਤੀਰਥ ਯਾਤਰਾਵਾਂ ਕਰਦਿਆਂ ਨੂੰ, ਪਰ ਅੰਦਰ ਦੀ ਮਨ ਦੀ ਜਿਹੜੀ ਭਟਕਣਾ ਸੀ ਉਹ ਖਤਮ ਨਾ ਹੋਈ। ਅੰਦਰ ਦਾ ਮਨ ਜਿਹੜਾ ਸੀ ਉਹ ਖੜਿਆ ਨਾ। ਮਾਲਕ ਨੇ ਕਿਰਪਾ ਕੀਤੀ, ਸੰਜੋਗ ਹੋਏ, ਤਾਨਾ ਮਾਰ ਦਿੱਤਾ ਕਿਸੇ ਨੇ ਕਿ ਤੇਰਾ ਗੁਰੂ ਕੌਣ ਹੈ। ਹਰੇਕ ਸਾਲ ਯਾਤਰਾ ਲੈ ਕੇ ਜਾਂਦੇ ਸੀ ਨਾ ਗੁਰੂ ਅਮਰਦਾਸ ਮਹਾਰਾਜ, ਯਾਤਰਾ ਲੈ ਕੇ ਜਾਇਆ ਕਰਨਾ। ਇੱਕ ਵਾਰ ਕਹਿੰਦੇ ਯਾਤਰਾ ਤੋਂ ਵਾਪਸੀ ਆ ਰਹੇ ਸਨ, ਤਰਨ ਤਾਰਨ ਦੇ ਕੋਲ ਇੱਕ, ਅੰਮ੍ਰਿਤਸਰ ਦੇ ਕੋਲ ਇੱਕ ਪਿੰਡ ਹੈ, ਨਗਰ ਹੈ, ਉੱਥੇ ਆ ਕੇ ਰੁਕੇ। ਜਿਹੜਾ ਨਾਲ ਗਿਆ ਸੀ ਉਹ ਸਾਧੂ ਕੋਈ ਗਿਆ ਸੀ ਨਾਲ, ਉਹਨੇ ਆ ਕੇ ਪਾਣੀ ਦੀ ਮੰਗ ਕੀਤੀ, ਕਹਿੰਦਾ ਮੈਨੂੰ ਪਾਣੀ ਦੀ ਜ਼ਰੂਰਤ ਹੈ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਪਹਿਲਾਂ ਤੇ ਇਹਨੂੰ ਅਮਰੂ ਕਹਿੰਦੇ ਸੀ, ਬਾਬਾ ਅਮਰੂ। ਬਾਬੇ ਅਮਰੂ ਜੀ ਨੇ ਕੀ ਕੀਤਾ ਕਿ ਪਾਣੀ ਦਾ ਲਿਆਂਦਾ ਹੋਇਆ ਗੜਵਾ ਹੱਥ 'ਚ ਫੜਾਉਣ ਲੱਗੇ। ਕਹਿੰਦੇ ਬਾਬਾ ਸੰਸਕਾਰ ਬੜਾ ਵਧੀਆ ਹੈ, ਕਿਸੇ ਪਿਆਸੇ ਨੂੰ ਪਾਣੀ ਦੇ ਕੇ ਉਹਦੀ ਪਿਆਸ ਬੁਝਾ ਰਹੇ ਹੈ, ਤੇਰਾ ਗੁਰੂ ਕੌਣ ਹੈ? ਜਿਹੜਾ ਸਵਾਲ ਕੀਤਾ ਮਨ ਦੇ ਅੰਦਰ ਬੜਾ ਡੂੰਘਾ ਅਸਰ ਕਰ ਗਿਆ। ਕਹਿੰਦਾ ਮੈਨੂੰ ਯਾਤਰਾ ਕਰਦੇ ਨੂੰ ਤਾਂ ਬੜੇ ਸਮਾਂ ਹੋ ਗਿਆ, ਪਰ ਮੈਂ ਅੱਜ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ, ਪੱਕਾ ਮੇਰਾ ਗੁਰੂ ਕੋਈ ਨਹੀਂ ਹੈ। ਜੋ ਮੈਨੂੰ ਮਿਲਦਾ ਹੈ ਉਹਦੇ ਅੱਗੇ ਸਿਰ ਤੇ ਜਾ ਕੇ ਝੁਕਾ ਦਿੰਦਾ ਹਾਂ। ਪਾਣੀ ਦਾ ਫੜਿਆ ਹੋਇਆ ਲੋਟਾ ਜਿਹੜਾ ਹੈ ਉਸ ਸਾਧੂ ਨੇ ਆ ਕੇ ਰੱਖ ਦਿੱਤਾ, ਕਹਿੰਦਾ ਮੈਂ ਤੇਰੇ ਹੱਥੋਂ ਪਾਣੀ ਨਹੀਂ ਪੀਵਾਂਗਾ।
ਨਿਗੁਰੇ ਬੰਦੇ ਦਾ ਪਾਣੀ ਮੈਂ ਕਦੇ ਨਹੀਂ ਪੀਵਾਂਗਾ, ਤੂੰ ਗੁਰੂ ਨਹੀਂ ਅਜੇ ਤੱਕ ਧਾਰਨ ਕੀਤਾ, ਕਿੰਨੀ ਉਮਰ ਹੋ ਚੁੱਕੀ ਹੈ। ਬੜਾ ਅਸਰ ਕੀਤਾ ਇਹਨਾਂ ਪੰਕਤੀਆਂ, ਇਹਨਾਂ ਗੱਲਾਂ ਨੇ। ਦੂਸਰੀ ਘਟਨਾ ਜਿਹੜੀ ਵਾਪਰੀ, ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦੀ ਧੀ ਹੈ, ਬਾਬੇ ਅਮਰੂ ਦੇ ਭਤੀਜੇ ਵੱਲ ਉਹ ਵਿਆਹੀ ਹੋਈ ਹੈ। ਚਾਟੀ ਦੇ ਵਿੱਚ ਮਧਾਣੀ ਪਾਈ ਹੈ ਤੇ ਲੱਸੀ ਰਿੜਕ ਰਹੀ ਹੈ, ਮੱਖਣ ਕੱਢ ਰਹੀ ਹੈ ਤੇ ਨਾਲ ਨਾਲ ਗੁਰੂ ਕੀ ਬਾਣੀ ਦਾ ਪਾਠ ਕਰ ਰਹੀ ਹੈ। ਜਦੋਂ ਗੁਰੂ ਕੀ ਬਾਣੀ ਦਾ ਪਾਠ ਕੀਤਾ, ਲੋਹਾ ਤੇ ਪਹਿਲਾਂ ਗਰਮ ਸੀ, ਪਹਿਲਾਂ ਕਿਸੇ ਨੇ ਤਾਨਾ ਮਾਰਿਆ, ਬਾਬਾ ਇੰਨੀ ਉਮਰ ਹੋ ਗਈ ਹੁਣ ਤੱਕ ਗੁਰੂ ਨਹੀਂ ਧਾਰਨ ਕੀਤਾ। ਗਰਮ ਲੋਹੇ ਦੇ ਉੱਤੇ ਇੱਕ ਗੁਰਬਾਣੀ ਦੀ ਪੰਕਤੀ ਨੇ ਸੱਟ ਮਾਰ ਦਿੱਤੀ। ਬਾਬੇ ਅਮਰੂ ਦੇ ਜ਼ਿੰਦਗੀ ਦਾ ਬੜਾ ਵੱਡਾ ਮੋੜ ਪੈਦਾ ਹੋਇਆ। ਜਦੋਂ ਪੰਕਤੀਆਂ ਪੜ੍ਹੀਆਂ ਤੇ ਬਾਬਾ ਅਮਰੂ ਜੀ ਬਾਹਰ ਖੜੇ ਹੋਏ ਦੇਖ ਰਹੇ ਨੇ, ਅੰਦਰ ਆਉਣ ਦੀ ਆਵਾਜ਼ ਦਿੱਤੀ ਜਾਂਦੀ ਹੈ, ਬਾਬਾ ਜੀ ਅੰਦਰ ਆ ਜਾਓ। ਕਹਿੰਦੇ ਇਹੀ ਜ਼ਿੰਦਗੀ ਦੀ ਖੇਡ ਸੀ, ਅੱਜ ਤੱਕ ਕਿਸੇ ਨੇ ਅੰਦਰ ਕਦੇ ਆਵਾਜ਼ ਮਾਰੀ ਨਹੀਂ, ਅੱਜ ਅੰਦਰ ਦੀ ਆਵਾਜ਼ ਪੈ ਗਈ। ਮੱਖਣ ਕੱਢ ਰਹੀ ਸੀ, ਕਹਿੰਦੀ ਮੱਖਣ ਨਿਕਲ ਆਇਆ। ਕਹਿੰਦਾ ਸੱਚ ਜਾਣੀ ਧੀਏ, ਅੱਜ ਮੈਂ ਆਪਣੇ ਆਪ ਨੂੰ ਬਿਲੋਵ ਲਿਆ, ਅੱਜ ਇਹ ਤੇਰੇ ਬਾਪੂ ਨੇ ਆਪਣੇ ਆਪ ਨੂੰ ਰਿੜਕ ਲਿਆ, ਸੱਚੀ ਗੱਲ ਜਾਣੀ, ਅੱਜ ਸੱਚੀ ਮੱਖਣ ਜਿਹੜਾ ਹੈ ਅੰਦਰੋਂ ਨਿਕਲ ਆਇਆ ਹੈ। ਪਾਠ ਕਿੱਦਾਂ ਕਰ ਰਹੀ ਹੈ? ਇਹ ਗੁਰੂ ਨਾਨਕ ਸਾਹਿਬ ਦੀ ਪੰਕਤੀਆਂ ਨੇ। ਕੌਣ ਗੁਰੂ ਨਾਨਕ ਸਾਹਿਬ? ਜਗਤ ਜਲੰਦੇ ਨੂੰ ਤਾਰਿਆ ਹੈ, ਕੌਡੇ ਰਾਖਸ਼ ਵਰਗਿਆਂ ਨੂੰ ਭਾਈ ਕੌਡਾ ਬਣਾਇਆ, ਠੱਗਾਂ ਵਰਗਿਆਂ ਨੂੰ ਜਾ ਕੇ ਸਾਧ ਬਣਾਇਆ। ਬਗਦਾਦ ਦੀ ਧਰਤੀ ਉੱਤੇ ਰਹਿੰਦੇ ਹੋਏ ਹੰਕਾਰੀ ਪੀਰ ਦਸਤਗੀਰ ਵਰਗਿਆਂ ਨੂੰ ਪਰਮਾਰਥ ਦਾ ਰਸਤਾ ਦਿਖਾਇਆ, ਉਹਨੂੰ ਰਸਤਾ ਦਿਖਾਉਣ ਵਾਲਾ ਮੇਰਾ ਗੁਰੂ ਨਾਨਕ ਹੈ। ਇਹ ਉਸ ਗੁਰੂ ਨਾਨਕ ਦੀਆਂ ਪੰਕਤੀਆਂ ਨੇ। ਮੈਂ ਗੁਰੂ ਨਾਨਕ ਨੂੰ ਮਿਲਣਾ ਚਾਹੁੰਦਾ। ਹੁਣ ਤੇ ਗੁਰੂ ਨਾਨਕ ਜਿਹੜੇ ਸਰੀਰਕ ਤੌਰ ਤੇ ਨਹੀਂ ਹੈ, ਪਰ ਹਾਂ ਜਿਹੜੀ ਹੁਣ ਗੁਰੂ ਨਾਨਕ ਦੀ ਗੁਰਿਆਈ ਦੀ ਜ਼ਿੰਮੇਵਾਰੀ ਹੈ, ਮੇਰੇ ਬਾਪੂ, ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਉਹਨਾਂ ਨੂੰ ਸੰਭਾਲਿਆ ਹੋਇਆ ਹੈ। ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੂੰ ਜਾ ਕੇ ਮਿਲੇ। 63 ਸਾਲ ਉਮਰ ਹੈ, ਸ਼ਰਨ ਚ ਆਈ, ਗੁਰੂ ਨਾਨਕ ਦੀ ਸਿੱਖੀ ਦੇ ਸਿਧਾਂਤਾਂ ਨੂੰ ਸਮਝਿਆ, ਜ਼ਿੰਦਗੀ ਨੇ ਪਲਟਾ ਖਾਧਾ। ਜੋ ਬਾਅਦ ਵਿੱਚ ਉਹਨਾਂ ਨੇ ਦਸ਼ਾ ਬਿਆਨ ਕੀਤੀ ਨਾ ਆਪਣੀ, ਕਿ ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ, ਅੱਜ ਮੈਂ ਆਪਣੇ ਗੁਰੂ ਨੂੰ ਪਾ ਲਿਆ।
ਇਹ ਜਿਹੜਾ ਗੁਰੂ ਦਾ ਧਨ ਹੈ, ਗੁਰੂ ਦਾ ਨਾਮ ਹੈ, ਗੁਰੂ ਦਾ ਨਾਮ ਜਿਹੜਾ ਇਹ ਧਨ ਨਾਲੋਂ ਘੱਟ ਨਹੀਂ ਹੈ। ਪੈਸੇ ਨਾਲ ਇਨਸਾਨ ਪੈਸਾ ਕਮਾ ਸਕਦਾ, ਪੈਸੇ ਨਾਲ ਪੈਸਾ ਜੋੜ ਕੇ, ਪਰ ਮਾਲਕ ਆਖਣ ਲੱਗੇ ਜੇਕਰ ਨਾਮ ਧਨ ਨੂੰ ਪਾਉਣਾ ਹੈ ਤੇ ਪੈਸਿਆਂ ਨਾਲ ਨਹੀਂ ਕਮਾ ਸਕੇਗਾ। ਪੈਸਿਆਂ ਨਾਲ ਖਰੀਦ ਕੇ ਪਾਠ ਕਰਾਇਆ ਜਾ ਸਕਦਾ, ਪੈਸਿਆਂ ਨਾਲ ਬਖਸ਼ਿਸ਼ ਨਹੀਂ ਪ੍ਰਾਪਤ ਹੋ ਸਕਦੀ। ਸਤਿਗੁਰ ਬਖਸ਼ਿਸ਼ ਕਰਨ ਲੱਗੇ ਨਾ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਕਿ ਸਾਚਾ ਧਨ ਗੁਰਮਤੀ ਪਾਈ। ਮਾਲਕ ਜੀ ਪੈਸੇ ਨਾਲ ਪਾ ਸਕਦਾ, ਜੇ ਤੇਰੇ ਨਾਮ ਨੂੰ ਪਾਉਣਾ ਹੋਏ ਕੀ ਮੈਂ ਪੈਸੇ ਨਾਲ ਪਾ ਸਕਦਾ? ਮਾਲਕ ਆਖਣ ਲੱਗੇ ਕਦੇ ਵੀ ਨਹੀਂ। ਤੇਰੇ ਮਨ ਦਾ ਭੁਲੇਖਾ, ਕੌਣ ਕਹਿੰਦਾ ਤੂੰ ਪੈਸੇ ਨਾਲ ਪਰਮਾਤਮਾ ਦੇ ਨਾਮ ਨੂੰ ਪਾ ਸਕੇਗਾ? ਫਿਰ ਗੁਰੂ ਗਰੀਬ ਨਵਾਜ ਕਿਸ ਤਰ੍ਹਾਂ ਪਾਇਆ ਜਾ ਸਕਦਾ ਹੈ? ਮਾਲਕ ਆਖਣਗੇ ਗੁਰਮਤੀ, ਗੁਰੂ ਦੀ ਮੱਤ ਦੇ ਨਾਲ। ਸਾਚਾ ਧਨ ਗੁਰਮਤੀ ਪਾਏ। ਇਹਨੂੰ ਜੇ ਮਤੀ ਪੜਾਂਗੇ ਨਾ, ਗੁਰਮਤੀ ਅਰਥ ਨਹੀਂ ਉਹ ਨਿਕਲਣਗੇ। ਹੁਣ ਤੱਤੇ ਦੇ ਪਿੱਛੇ ਬਿਹਾਰੀ ਦੇ ਉੱਤੇ ਸਾਨੂੰ ਬਿੰਦੀ ਜਿਹੜੀ ਹੈ ਲਗਾਉਣੀ ਪਏਗੀ, ਉਹਦਾ ਨਾਸਕੀ ਉਚਾਰਨ ਕਰਨਾ ਪਏਗਾ। ਗੁਰਮਤੀ, ਗੁਰੂ ਦੀ ਮੱਤ ਦੇ ਨਾਲ, ਜਿਹੜਾ ਨਾਲ ਸ਼ਬਦ ਹੈ ਬਿੰਦੀ ਅਰਥ ਕਰੇਗੀ। ਤੇ ਸਵਾਲ ਕਰੇ ਨਾ ਕਿ ਬਿੰਦੀਆਂ ਕਿਉਂ ਲਗਾਈਆਂ ਜਾਂਦੀਆਂ ਨੇ। ਸਾਚਾ ਧਨ ਗੁਰਮਤੀ, ਗੁਰੂ ਦੀ ਮੱਤ ਦੇ ਨਾਲ, ਗੁਰਬਾਣੀ ਵਿਆਕਰਨ। ਮਾਲਕ ਆਖਣਗੇ ਜਿਹੜਾ ਸਾਚਾ ਧਨ ਹੈ ਨਾ, ਪ੍ਰਮਾਤਮਾ ਦੇ ਨਾਮ ਰੂਪੀ ਧਨ। ਕੱਲ੍ਹ ਗੁਰਬਾਣੀ ਦਾ ਪਾਠ ਕਰ ਰਹੇ ਸੀ, ਪੰਕਤੀਆਂ ਬੜੀਆਂ ਪਿਆਰੀਆਂ ਆਈਆਂ। ਸਤਿਗੁਰ ਕਹਿਣ ਲੱਗੇ ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਪਿਆ ਨਿਧਾਨਾ। ਜੇ ਪਤਾ ਲੱਗੇ ਨਾ ਕਿਤੇ ਕਿ ਸਾਡੇ ਪਿਓ ਦੀ ਫਲਾਣੀ ਜਗ੍ਹਾ ਉੱਤੇ ਜ਼ਮੀਨ ਵੀ ਹੈ, ਸਾਨੂੰ ਪਤਾ ਹੀ ਨਹੀਂ ਸੀ ਜੀ, ਇਹ ਬਾਪੂ ਨੇ ਬਾਅਦ ਚ ਦੱਸਿਆ, ਬੜਾ ਮਨ ਖੁਸ਼ ਹੁੰਦਾ ਹੈ। ਫਲਾਣੇ ਬੈਂਕ ਦੀ FD ਕਰਾਈ ਸੀ ਇੰਨੇ ਲੱਖ ਰੁਪਏ, ਸਾਨੂੰ ਪਤਾ ਨਹੀਂ ਸੀ, ਬਾਪੂ ਨੇ ਹੁਣ ਦੱਸਿਆ, ਬੰਦਾ ਬੜਾ ਖੁਸ਼ ਹੁੰਦਾ ਹੈ। ਕਹਿੰਦਾ ਲਓ ਜੀ ਨਜ਼ਾਰੇ ਆ ਗਏ ਹੁਣ ਤੇ। ਮਾਲਕ ਆਖਣ ਲੱਗੇ ਇਹ ਪਿਓ ਦਾ ਖਜ਼ਾਨਾ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਤੋਂ ਲੈ ਕੇ ਦਸਾਂ ਪਾਤਸ਼ਾਹਾਂ ਦੀ ਇਹ ਵਿਚਾਰ ਹੈ, ਇਹਨੂੰ ਕਦੇ ਖੋਲ੍ਹ ਕੇ ਦੇਖਿਆ ਹੀ ਨਹੀਂ ਸੀ। ਜਿੱਦਣ ਕਿਸੇ ਨੇ ਗੁਰੂ ਦੀ ਦੱਸ ਪਾਈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਖੋਲ੍ਹ ਕੇ ਦੇਖੋ, ਸਾਚੇ ਸਾਹਿਬਾ ਕਿਆ ਇਹ ਮੈਂ ਤਾਂ ਨਹੀਂ ਨਾ ਕਹਿ ਰਿਹਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਹੈ ਨਾ। ਕੀ ਚੀਜ਼ ਹੈ ਐਸੀ ਜਿਹੜੀ ਗੁਰੂ ਤੇਰੇ ਕੋਲ ਨਹੀਂ ਹੈ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਸਭ ਕੁਛ ਹੈ, ਸਭ ਕੁਝ ਤੇਰੇ ਘਰ ਦੇ ਵਿੱਚ ਹੈ, ਪਰ ਕੰਡੀਸ਼ਨ ਹੈ ਜਿਸ ਦੇਹਿ ਜਿਹਨੂੰ ਦਿੰਦਾ ਹੈ ਉਹ ਪਾ ਲੈਂਦਾ।
ਜਿਸ ਦੇਹਿ ਸੋ ਪਾਵੇ। ਪੀਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ, ਰਤਨ ਲਾਲ ਜਾ ਕਾ ਕਛੂ ਨਾ ਮੋਲ। ਇਹਦਾ ਕੋਈ ਮੁੱਲ ਨਹੀਂ ਹੈ। ਜਿਹੜੇ ਇਨਸਾਨ ਕੋਲ ਸਬਰ ਆ ਜਾਏ, ਉਹ ਸਬਰ ਦਾ ਕੋਈ ਮੁੱਲ ਪਾ ਸਕਦਾ ਜੀ? ਜਿਹੜੇ ਇਨਸਾਨ ਕੋਲ ਸਬਰ ਆ ਜਾਏ, ਸੰਤੋਖ ਆ ਜਾਏ, ਉਹ ਕਿਹੜਾ ਉਹ ਇਨਸਾਨ ਜਿਹੜਾ ਕਿਸੇ ਨੂੰ ਖਰੀਦ ਸਕੇਗਾ? ਕਿਸੇ ਦੀ ਜ਼ਮੀਨ ਦਾ ਕੋਈ ਮੁੱਲ ਪਾ ਸਕਦਾ ਹੈ, ਕਿਸੇ ਦੇ ਕੋਈ ਧਨ ਦਾ ਕੋਈ ਮੁੱਲ ਪਾ ਸਕਦਾ ਹੈ, ਪਰ ਮਾਲਕ ਆਖਣਗੇ ਰੱਬੀ ਗੁਣਾਂ ਦਾ ਕਦੇ ਕੋਈ ਮੁੱਲ ਨਹੀਂ ਪਾ ਸਕਦਾ। ਰਤਨ ਲਾਲ ਜਾ ਕਾ ਕਛੂ ਨਾ ਮੋਲ। ਇਹ ਥੋੜਾ ਨਹੀਂ ਹੈ, ਭਰੇ ਭੰਡਾਰ ਅਖੁੱਟ ਅਤੋਲ। ਤੇ ਗੁਰਦੇਵ ਜੀ ਕੀ ਕਰੀਏ? ਸਤਿਗੁਰੂ ਕਹਿਣ ਲੱਗੇ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ। ਤੋਟ ਨਹੀਂ ਕਦੇ ਆ ਸਕਦੀ, ਵੱਧ ਦੋ ਜਾਈ। ਕਦੋਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸਾਡੇ ਕੋਲ ਇਹ ਪ੍ਰਕਾਸ਼ਮਾਨ ਨੇ। ਕਿੰਨੇ ਕਥਾਵਾਚਕ ਆਏ, ਕਿੰਨੇ ਪ੍ਰਚਾਰਕ ਆਏ, ਸੰਤ ਸਿੰਘ ਜੀ ਮਸਕੀਨ ਕਿੰਨਾ ਸਮਾਂ ਕਥਾ ਕਰਦੇ ਰਹੇ ਕੌਮ ਦੀ। ਬਾਅਦ ਚ ਕਥਾ ਕਰਨੀ ਬੰਦ ਹੋ ਗਈ? ਕਦੇ ਨਹੀਂ। ਜਿੰਨੇ ਵਾਰ ਇਸ ਪਾਵਨ ਸ਼ਬਦਾਂ ਨੂੰ ਅਸੀਂ ਵਿਚਾਰਾਂਗੇ, ਤੁਸੀਂ ਗੱਲ ਨੋਟ ਕੀਤੀ ਹੋਣੀ, ਆਪ ਹੁਕਮ ਕੱਲਾ ਅੱਜ ਨਹੀਂ ਆਇਆ। ਕਾਚਾ ਧਨ ਸੰਚੈ ਮੂਰਖ ਗਵਾਰ, ਕਈ ਵਾਰ ਆ ਗਿਆ, ਪਰ ਪਤਾ ਨਹੀਂ ਪਰਮਾਤਮਾ ਕਿਰਪਾ ਕਰਦਾ, ਹਰੇਕ ਵਾਰ ਕੋਈ ਨਵਾਂ ਪੱਖ ਉੱਭਰ ਕੇ ਸਾਹਮਣੇ ਆਉਂਦਾ ਹੈ। ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਮਤਾ ਇਸ ਗੱਲ ਨੂੰ ਜਾਣਨਾ ਕਿ ਇਹ ਪੰਕਤੀਆਂ ਦਾ ਡਿਸੀਜਨ ਜਿਹੜਾ ਮੈਂ ਦੇ ਰਿਹਾ ਇਹ ਪੱਕਾ ਫਾਈਨਲ ਹੋਏਗਾ, ਕਿ ਇਹਦਾ ਕਿੰਨੇ ਪ੍ਰਚਾਰਕ ਆਉਣਗੇ, ਆਉਂਦੇ ਰਹਿਣਗੇ, ਜਾਂਦੇ ਰਹਿਣਗੇ। ਇਹ ਗੁਰੂ ਦੀ ਬਾਣੀ ਦੇ ਅਰਥ ਕਦੇ ਇੱਕ ਨਹੀਂ ਰਹਿਣਗੇ, ਅਰਥ ਇੱਕ ਹੋਣਗੇ, ਭਾਵ ਅਰਥ ਵੱਖ-ਵੱਖ ਹੋਣਗੇ। ਗੁਰਬਾਣੀ ਦਾ ਕਦੇ ਖਜ਼ਾਨਾ ਮੁੱਕਣ ਵਾਲਾ ਨਹੀਂ। ਜਿੰਨਾ ਇਹਨੂੰ ਰਲ ਮਿਲ ਕੇ ਖਾਵਾਂਗੇ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਇਹ ਵੱਧਦਾ ਹੀ ਰਹੇਗਾ, ਇਹ ਘਟੇਗਾ ਨਹੀਂ ਕਦੇ। ਸਤਿਗੁਰ ਆਖਣ ਲੱਗੇ, ਸਾਚਾ ਧਨ ਗੁਰਮਤੀ ਪਾਏ। ਗੁਰੂ ਦੀ ਮੱਤ ਦੇ ਨਾਲ ਹੀ ਸੱਚੇ ਧਨ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਮਾਲਕ ਬਖਸ਼ਿਸ਼ ਕਰਨ ਲੱਗੇ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਜਿਹੜਾ ਕੱਚਾ ਧਨ ਹੈ ਨਾ, ਕੱਚਾ ਧਨ ਕੀ ਹੈ? ਕਹੋ ਨਾਨਕ ਥਿਰ ਕਿਛ ਨਹੀਂ, ਸੁਪਨੇ ਜਿਉ ਸੰਸਾਰ। ਇਨਸਾਨ ਘਰ ਬਣਾ ਲੈਂਦਾ, ਕਹਿੰਦਾ ਕਦੇ ਖਰਾਬ ਨਹੀਂ ਹੋਏਗਾ, ਕਦੇ ਟੁੱਟੇਗਾ ਨਹੀਂ। ਬੜੇ ਇੰਜੀਨੀਅਰ ਲਾ ਲਾ ਦੇਖ ਲਏ ਨੇ, ਬੜਾ ਤਰੀਕੇ ਦਾ ਵਿੱਚ ਮਟੀਰੀਅਲ ਪਾਇਆ ਹੈ, ਕੱਲ੍ਹ ਮੈਂ ਪੜ੍ਹ ਰਿਹਾ ਸੀ, ਇਲੈਕਸ਼ਨ ਨੂੰ ਮੁੱਖ ਰੱਖ ਕੇ ਤੇ ਰਾਮ ਮੰਦਿਰ ਦੀ ਇਹਨਾਂ ਨੇ ਉਸਾਰੀ ਕਰ ਦਿੱਤੀ। ਉੱਥੋਂ ਦੇ ਮੱਠ ਦੇ ਸ਼ੰਕਰਾਚਾਰੀਏ ਦਾ ਬਿਆਨ ਆਇਆ, ਕਹਿੰਦੇ ਜੇ ਪਹਿਲੀ ਬਾਰਿਸ਼ ਪਈ ਹੈ ਤੇ ਇਹਦਾ ਛੱਤ ਜਿਹੜੀ ਹੈ ਚੋਣ ਲੱਗ ਗਈ ਹੈ ਅਯੋਧਿਆ ਵਾਲੇ ਮੰਦਿਰ ਦੀ। ਮਤਲਬ ਕਿਸੇ ਚੀਜ਼ ਨੂੰ ਇਨਸਾਨ ਬਣਾ ਲਵੇ, ਉਹਦੀ ਕੋਈ ਇਹ ਪੱਕੀ ਚੀਜ਼ ਦੇ ਉੱਤੇ ਸੱਚਾਈ ਰਿਐਲਿਟੀ ਨਹੀਂ ਹੈ ਕਿ ਕਦੇ ਖਤਮ ਨਹੀਂ ਕਦੇ ਹੋਏਗੀ, ਨੁਕਸਾਨ ਕੋਈ ਨਹੀਂ ਹੋਏਗਾ। ਕਹੋ ਨਾਨਕ ਥਿਰ ਕਿਛ ਨਹੀਂ। ਇਨਸਾਨ ਘਰ ਬਣਾ ਲੈਂਦਾ, ਕਹਿੰਦਾ ਨਹੀਂ ਖਰਾਬ ਹੋਏਗਾ, ਕੀ ਗਰੰਟੀ ਹੈ? ਕੁਦਰਤ ਦੀ ਆਫਤ ਹੈ, ਕੁਦਰਤੀ ਆਫਤ ਅੱਗੇ ਕਿਹੜੀ ਚੀਜ਼ ਟਿਕ ਸਕਦੀ ਹੈ? ਕਿੰਨੇ ਬਣੇ ਹੋਏ ਮਕਾਨ ਸਨ, ਘਰ ਸਨ, ਕਿੰਨਾ ਕੁਝ ਪਿਛਲੇ ਜਦੋਂ ਹੜ੍ਹ ਆਏ ਸਨ ਕਿੰਨਾ ਕੁਝ ਨੁਕਸਾਨ ਹੋਇਆ। ਮਾਲਕ ਆਖਣ ਲੱਗੇ, ਕਾਚਾ ਧਨ ਫੁਣ ਆਵੈ ਜਾਏ। ਕੱਚੇ ਧਨ ਦਾ ਕੀ ਹੈ, ਅੱਜ ਇਕੱਠਾ ਕੀਤਾ ਕੱਲ੍ਹ ਤੇਰੇ ਕੋਲ ਰਹੇਗਾ ਜਾਂ ਨਹੀਂ ਰਹੇਗਾ, ਇਹਦਾ ਦਾਅਵਾ ਥੋੜ੍ਹੀ ਕਿਸੇ ਚੀਜ਼ ਦਾ। ਤੇ ਮਾਲਕ ਪਹਿਲੀਆਂ ਪੰਕਤੀਆਂ ਦੇ ਅੰਦਰ ਕਿਰਪਾ ਕਰਕੇ ਬਖਸ਼ਿਸ਼ ਕਰਨ ਲੱਗੇ। ਮਾਲਕ ਕਹਿੰਦੇ ਧਨਾਸਰੀ ਮਹਿਲਾ ਤੀਜਾ, ਧਨਾਸਰੀ ਰਾਗ ਦੇ ਅੰਦਰ ਤੀਸਰੇ ਗੁਰਦੇਵ ਮਹਾਰਾਜ ਪਾਤਸ਼ਾਹ ਦੀ ਪਾਵਨ ਬਾਣੀ ਦਾ ਇਹ ਸ਼ਬਦ ਮਾਲਕ ਕਿਰਪਾ ਕਰਕੇ ਬਖਸ਼ਿਸ਼ ਕਰਨ ਲੱਗੇ। ਸਤਿਗੁਰ ਕਹਿੰਦੇ ਕਾਚਾ ਧਨ ਸੰਚੈ ਮੂਰਖ ਗਵਾਰ। ਹੇ ਮੂਰਖ ਇਨਸਾਨ, ਦੇਖੋ ਸਾਨੂੰ ਕਿਸੇ ਨੇ ਮੂਰਖ ਕਿਹਾ ਹੋਏ ਨਾ, ਅਸੀਂ ਆਪਣੇ ਆਪ ਤੋਂ ਬਾਹਰ ਹੋ ਜਾਂਦੇ ਹਾਂ, ਪਰ ਮਾਲਕ ਨੇ ਕਿੰਨੇ ਥਾਵਾਂ ਦੇ ਉੱਤੇ ਬਖਸ਼ਿਸ਼ ਕੀਤੀ ਆਹ ਚੀਜ਼ ਦੀ ਕਿ ਬੰਦਿਆ ਹੁਣ ਸਮਝਦਾ ਤੇਰੇ ਵਰਗਾ ਮੂਰਖ ਕੋਈ ਨਹੀਂ। ਜੇ ਤੂੰ ਤਰੀਕਾਂ ਨੂੰ ਪਵਿੱਤਰ ਮੰਨਦਾ ਹੈ, ਵਾਰਾਂ ਨੂੰ ਪਵਿੱਤਰ ਮੰਨਦਾ ਹੈ, ਮਹੂਰਤਾਂ ਨੂੰ ਪਵਿੱਤਰ ਮੰਨਦਾ ਹੈ, ਤੇ ਮਾਲਕ ਕਹਿਣ ਲੱਗੇ ਯਾਦ ਰੱਖੀ ਤੇਰੇ ਨਾਲੋਂ ਵੱਡਾ ਹੋਰ ਕੋਈ ਮੂਰਖ ਹੋ ਨਹੀਂ ਸਕਦਾ। ਤਿਥੀ ਵਾਰ ਸੇਵੈ ਮੁਗਧ ਗਵਾਰ, ਮੁਗਧ ਦਾ ਅਰਥ ਵੀ ਮੂਰਖ ਹੈ। ਸਤਿਗੁਰ ਕਹਿਣ ਲੱਗੇ ਜਿਹੜਾ ਇਨਸਾਨ ਇਹ ਤੀਰਥ, ਇਹ ਤਰੀਕਾਂ ਦੇ, ਇਹ ਮਹੂਰਤਾਂ ਦੇ, ਇਹ ਵਾਰਾਂ ਦੇ, ਇਹਨਾਂ ਦੇ ਝਮੇਲਿਆਂ 'ਚ ਪਿਆ ਰਹਿੰਦਾ ਨਾ ਕਿ ਅੱਜ ਪਵਿੱਤਰ ਹੈ ਤੇ ਅੱਜ ਪਵਿੱਤਰ ਹੈ, ਮਾਲਕ ਆਖਣ ਲੱਗੇ ਉਹਦੇ ਨਾਲੋਂ ਵੱਡਾ ਹੋਰ ਕੋਈ ਇਨਸਾਨ ਮੂਰਖ ਹੋ ਹੀ ਨਹੀਂ ਸਕਦਾ। ਤੇ ਮਾਲਕ ਆਖਣ ਲੱਗੇ ਕਾਚਾ ਧਨ ਸੰਚੈ ਮੂਰਖ ਗਾਵਾਰ। ਇਹ ਮੂਰਖ ਬੰਦਿਆ, ਉਹ ਗਵਾਰ ਇਨਸਾਨ, ਤੂੰ ਕਿਉਂ ਕੱਚੇ ਧਨ ਨੂੰ ਸਿੰਚਣ ਵਾਸਤੇ, ਕੱਚੇ ਧਨ ਨੂੰ ਇਕੱਠਾ ਕਰਨ ਵਾਸਤੇ ਤੂੰ ਲੱਗਿਆ ਹੋਇਆ ਹੈ? ਜੋ ਉਪਜਿਓ ਸੋ ਬਿਨਸ ਹੈ, ਪਰੋ ਅੱਜ ਕੈ ਕਾਲ ਦੇ ਜੇਕਰ ਸਿਧਾਂਤ ਨੂੰ ਤੂੰ ਸਮਝਦਾ ਹੈ, ਫੇਰ ਵੀ ਤੂੰ ਨਾਸ਼ ਹੋਣ ਵਾਲੀ ਚੀਜ਼ ਦੇ ਨਾਲ ਤੂੰ ਜੱਫਾ ਪਾ ਕੇ ਬੈਠਦਾ ਹੈ। ਇਹਦਾ ਮਤਲਬ ਇਹ ਨਹੀਂ ਧੀਆਂ ਪੁੱਤਰਾਂ ਤੋਂ ਮੁਨਕਰ ਹੋ ਜਾਓ, ਇਹਦਾ ਮਤਲਬ ਇਹ ਨਹੀਂ ਕਿ ਆਪਣੀ ਮਿਹਨਤ ਨਾ ਕਰੋ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰਨ ਜੀਓ। ਪੰਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ।
ਮਾਲਕ ਜੀ ਤੁਸੀਂ ਤਾਂ ਕਹਿੰਦੇ ਕੱਚੇ ਧਨ ਨੂੰ ਕਿਉਂ ਸਿੰਚਣਾ? ਕਹਿੰਦੇ ਮੈਨੂੰ ਗਊ ਭੈਂਸ ਮੰਗੋ ਲਵੇਰੀ, ਮੈਨੂੰ ਉਹ ਗਾਂ ਚਾਹੀਦੀ ਹੈ, ਉਹ ਗਾਂ ਚਾਹੀਦੀ ਹੈ ਜਿਹੜੀ ਲਵੇਰੇ ਵਾਲੀ ਹੋਈ। ਇੱਕ ਤਾਜਣ ਤੁਰੀ ਚੰਗੇਰੀ, ਘਰ ਕੀ ਗੀਹਣ ਚੰਗੀ, ਪਤਨੀ ਵੀ ਚਾਹੀਦੀ ਹੈ ਪਰ ਚੰਗੀ ਹੋਏ। ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ। ਸਾਰੀਆਂ ਚੀਜ਼ਾਂ ਚਾਹੀਦੀਆਂ ਨੇ। ਫਿਰ ਗੁਰਬਾਣੀ ਸਵੈ ਵਿਰੋਧੀ ਹੋ ਗਈ। ਇੱਕ ਪਾਸੇ ਮਾਲਕ ਆਖਣਗੇ ਤੂੰ ਕਿਉਂ ਨਾਸ਼ ਹੋਣ ਵਾਲੀਆਂ ਚੀਜ਼ਾਂ ਦੇ ਨਾਲ ਤੂੰ ਲਿਪਟ ਕੇ ਬੈਠਾ ਹੈ, ਤੇ ਇੱਕ ਪਾਸੇ ਸਭ ਕੁਝ ਮੰਗ ਰਹੇ ਨੇ। ਭੂਖੇ ਭਗਤ ਨਾ ਕੀਜੈ, ਜਿਹ ਮਾਲਾ ਆਪਣੀ ਲੀਜੈ। ਆ ਲੈ ਮਾਲਾ, ਮੈਂ ਤਾਂ ਮਿਹਨਤ ਕਰਕੇ ਖਾਵਾਂਗਾ। ਸਤਿਗੁਰ ਆਖਣ ਲੱਗੇ ਤੇਰੇ ਕੋਲ ਸਭ ਕੁਝ ਹੋਏ, ਪਰ ਇੱਕ ਗੱਲ ਨੂੰ ਯਾਦ ਰੱਖੀ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਇਹ ਸਿਧਾਂਤ ਹੈ ਕਿ ਸਭ ਕੁਝ ਵੇਖ ਕੇ ਹਾਂ ਰੱਬ ਕੌਣ ਹੈ ਜੀ, ਸਭ ਕੁਝ ਮੈਂ ਕਰਨ ਵਾਲਾ, ਰੱਬ ਨੇ ਕੀਤਾ ਹੈ। ਮਾਲਕ ਆਖਣ ਲੱਗੇ ਜਿੱਦਣ ਚਾਰ ਛਿੱਲੜ ਤੇਰੇ ਕੋਲ ਆ ਗਏ ਨਾ, ਤੇ ਬੰਦਾ ਰੱਬ ਨੂੰ ਭੁਲਾਉਣ ਲੱਗਿਆਂ ਵੀ ਦੇਰ ਨਹੀਂ ਲਗਾਉਂਦਾ। ਸਤਿਗੁਰ ਕਹਿੰਦੇ ਤੇਰੇ ਕੋਲ ਸਭ ਕੁਝ ਹੋਏ, ਪਰ ਇੱਕ ਗੱਲ ਨੂੰ ਯਾਦ ਰੱਖੀ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਇਹਨਾਂ ਨੂੰ ਵੇਖ ਕੇ ਪ੍ਰਮਾਤਮਾ ਕਿ ਤੈਨੂੰ ਨਾ ਕਿਤੇ ਭੁੱਲ ਜਾਵਾਂ। ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ। ਇਹ ਜ਼ਹਿਰ ਵਰਗੇ ਧਨ ਦੇ ਨਾਲ, ਜ਼ਹਿਰ ਵਰਗੀ ਕੀਤੀ ਹੋਈ ਕਮਾਈ ਦੇ ਨਾਲ ਸਤਿਗੁਰ ਕਹਿਣ ਲੱਗੇ ਸਦਾ ਤੂੰ ਦੁਖੀ ਹੀ ਰਹੇਗਾ, ਤੈਨੂੰ ਕੋਈ ਦੁਨੀਆ ਦੀ ਤਾਕਤ ਕੋਈ ਸੁਖੀ ਨਹੀਂ ਕਰ ਸਕੇਗੀ। ਵਿਖਿਆ ਕੈ ਧਨ ਸਦਾ ਦੁੱਖ ਹੋਏ। ਤਾਂ ਦੁਨੀਆ ਦੇ ਲੋਕੋ ਇਸ ਗੱਲ ਨੂੰ ਨਾਲ ਸਮਝ ਲਿਓ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿ ਰਹੀ ਹੈ। ਨਾ ਤਾਂ ਤੈਨੂੰ ਪ੍ਰਾਪਤ ਹੋਏਗੀ। ਤਾਂ ਹੀ ਇਨਸਾਨ ਮਰਨ ਤੋਂ ਬਾਅਦ ਸ਼ਬਦ ਵਰਤਦਾ ਨਾ, ਪਾਪਾ ਜੀ ਹੁਣ ਪੂਰੇ ਹੋ ਚੁੱਕੇ ਨੇ, ਮਤਲਬ ਸਾਰੀ ਜ਼ਿੰਦਗੀ ਅਧੂਰੇ ਸੀ, ਕਿਸੇ ਚੀਜ਼ ਨੂੰ ਪਾਉਣ ਵਾਸਤੇ ਅਧੂਰਾ ਸੀ ਕਿ ਆ ਵੀ ਮੈਨੂੰ ਮਿਲ ਜਾਏ। ਹੁਣ ਕਹਿੰਦੇ ਹੁਣ ਪਾਪਾ ਜੀ ਪੂਰੇ ਹੋ ਗਏ, ਮਤਲਬ ਹੁਣ ਬੰਦੇ ਦੀਆਂ ਖਵਾਇਸ਼ਾਂ ਜਿਹੜੀਆਂ ਹੁਣ ਸਾਰੀਆਂ ਸੰਪੂਰਨ ਹੋ ਗਈਆਂ, ਹੁਣ ਕੋਈ ਉਹਦੀ ਖਵਾਇਸ਼ ਰਹੀ ਨਹੀਂ। ਪਰ ਅਸੀਂ ਫੇਰ ਵੀ ਨਹੀਂ ਰਹਿਣ ਦਿੰਦੇ।
ਸ਼ਰਾਧਾਂ ਦੇ ਰੂਪ ਦੇ ਅੰਦਰ ਫਿਰ ਰੋਟੀਆਂ ਵੀ ਅਸੀਂ ਪਹੁੰਚਾਉਂਦੇ ਹਾਂ, ਅੰਤਿਮ ਅਰਦਾਸ ਤੇ ਫਿਰ ਮੰਜੇ ਵੀ ਦਿੰਦੇ ਹਾਂ, ਫਿਰ ਬਿਸਤਰੇ ਵੀ ਦਿੰਦੇ ਹਾਂ, ਅਸੀਂ ਭਾਂਡੇ ਵੀ ਦਿੰਦੇ ਹਾਂ। ਹੈਰਾਨਗੀ ਦੀ ਹੱਦ ਤੇ ਉਦੋਂ ਰਹਿ ਜਾਂਦੀ ਹੈ ਜਦੋਂ ਬਿਸਤਰਿਆਂ ਵਾਲੀ ਪੋਟਲੀ ਦੇ ਵਿੱਚ ਜੁੱਤੀਆਂ ਪਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਆ ਕੇ ਰੱਖ ਦਿੰਦੇ ਆ। ਫਿਰ ਬਾਅਦ 'ਚੋਂ ਕਹਿੰਦੇ ਬਾਬਾ ਜੀ ਭੁਲੇਖਾ ਲੱਗ ਗਿਆ ਜੀ, ਫਟਾਫਟ ਬਾਹਰ ਛੱਡ ਕੇ ਆਉਂਦੇ ਆ। ਚੱਪਲਾਂ ਤੱਕ ਬਿਸਤਰਿਆਂ 'ਚ ਲਪੇਟ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਰੱਖ ਆਉਂਦੇ ਜਾ ਕੇ। ਕਿਉਂ? ਕਿਤੇ ਨਾ ਕਿਤੇ ਤਾਂ ਕਾਰਨ ਤੇ ਇਹੀ ਹੈ ਨਾ, ਫਿਰ ਮਰੇ ਹੋਇਆਂ ਨੂੰ ਬਿਸਤਰੇ ਪਹੁੰਚਾ ਰਹੇ ਆਪਾਂ। ਗੁਰੂ ਸਾਹਿਬ ਕਹਿੰਦੇ ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਤੇਰੇ ਨਾਲ ਜਾਣੀਆਂ ਨਹੀਂ। ਤੁਸੀਂ ਲਲਕਾਰ ਕੇ ਕਹਿੰਦੇ ਮਹਾਰਾਜ ਤੁਸੀਂ ਕਿਉਂ ਇੰਨੀ ਗੱਲ ਕਹਿੰਦੇ, ਮੈਂ ਦੱਸਦਾ ਨਾਲ ਪਹੁੰਚਾ ਕੇ ਆ ਵੇਖੋ ਲੈ ਕੇ ਆਇਆ ਕਿ ਨਹੀਂ। ਭਾਂਡੇ ਵੀ ਥਾਲੀਆਂ ਵੀ, ਫਿਰ ਨਾਂ ਲਿਖ ਲਿਖ ਕੇ ਉੱਤੇ। ਥੋੜ੍ਹਾ ਚੀਜ਼ ਤੋਂ ਬਾਹਰ ਨਿਕਲੀਏ। ਸਤਿਗੁਰ ਕਹਿਣ ਲੱਗੇ ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਨਾ ਇਹ ਤੇਰੇ ਸਾਥ ਜਾਣਾ ਨਾ ਤੇਰੇ ਪ੍ਰਾਪਤ ਹੋਣਾ ਹੈ। ਸਾਡੇ ਪ੍ਰਿੰਸੀਪਲ ਨਾ, ਪ੍ਰਿੰਸੀਪਲ ਮਨਿੰਦਰਪਾਲ ਸਿੰਘ, ਜਿਨ੍ਹਾਂ ਕੋਲ ਤਾਲੀਮ ਲਈ ਹੈ ਇਹ ਕਥਾ ਦੇ ਕੋਰਸ ਦੇ ਦੌਰਾਨ, ਉਹ ਇਹ ਆਪਣੀ ਗੱਲ ਸੁਣਾ ਰਹੇ ਸੀ। ਕਹਿੰਦੇ ਮੈਂ ਨਾ ਕਥਾ ਕਰਨ ਗਿਆ ਕਿਸੇ ਪਿੰਡ ਦੇ ਵਿੱਚ, ਕਥਾ ਕੀਤੀ, ਤੁਸੀਂ ਬਜ਼ੁਰਗਾਂ ਦਾ ਸਤਿਕਾਰ ਕਰੋ, ਘਰ ਬੈਠਿਆਂ ਨੂੰ ਉਹਨਾਂ ਨੂੰ ਸੋਹਣੇ ਬਰਤਨਾਂ ਵਿੱਚ ਪ੍ਰਸ਼ਾਦਾ ਪਾਣੀ ਛਕਾਓ, ਉਹਨਾਂ ਨੂੰ ਚੰਗੇ ਬਿਸਤਰੇ ਦਿਓ, ਰਹਿਣ ਵਾਸਤੇ ਚੰਗਾ ਟਿਕਾਣਾ ਦਿਓ। ਜਦੋਂ ਉਹ ਮਰ ਕੇ ਦੁਨੀਆ ਤੋਂ ਚਲੇ ਜਾਂਦੇ ਨੇ, ਫਿਰ ਤੁਸੀਂ ਭਾਂਡੇ ਵੀ ਦਿੰਦੇ ਹੋ, ਫਿਰ ਤੁਸੀਂ ਬਿਸਤਰੇ ਵੀ ਦਿੰਦੇ ਹੋ, ਫਿਰ ਤੁਸੀਂ ਮੰਜੇ ਵੀ ਦਿੰਦੇ ਹੋ, ਛਤਰੀਆਂ ਵੀ ਦਿੰਦੇ ਹੋ। ਕਹਿੰਦੇ ਸਭ ਕੁਝ ਤੇ ਦੇ ਦਿੱਤਾ, ਤੇ ਰਹਿਣ ਵਾਸਤੇ ਘਰ ਤੇ ਫਿਰ ਉਹਨਾਂ ਕੋਲ ਹੈ ਨਹੀਂ, ਫਿਰ ਘਰ ਕਿਹਨੇ ਦੇਣਾ? ਕਹਿੰਦੇ ਮੈਂ ਆਹ ਤਰੀਕੇ ਨਾਲ ਗੱਲ ਕਰਕੇ ਆਇਆ ਸੀ। ਕਹਿੰਦੇ 2 ਕੁ ਸਾਲ ਬਾਅਦ ਫੇਰ ਉਸੇ ਪਿੰਡ 'ਚ ਕਥਾ ਕਰਨ ਵਾਸਤੇ ਕਹਿੰਦੇ ਗਿਆ ਮੈਂ। ਕਹਿੰਦੇ ਮੈਨੂੰ ਕਹਿੰਦੇ ਗਿਆਨੀ ਜੀ ਤੁਸੀਂ ਗੱਲ ਜਿਹੜੀ ਕਰਕੇ ਗਏ ਸੀ ਬੜੀ ਅਮਲ ਕੀਤਾ ਆਪਾਂ ਗੱਲ ਦੇ ਉੱਤੇ। ਕਹਿੰਦੇ ਮੈਂ ਕੀ ਕੀਤਾ ਜੀ? ਕਹਿੰਦੇ ਬੜਾ ਸੋਚਿਆ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਭਾਂਡੇ ਤੇ ਦੇ ਦਿੰਦੇ ਹਾਂ, ਬਿਸਤਰਾ ਦੇ ਦਿੰਦੇ, ਰਹਿਣਾ ਕਿੱਥੇ ਹੈ? ਅਸੀਂ ਨਾ 2 ਕਮਰੇ ਵੀ ਬਣਾ ਦਿੱਤੇ ਹੁਣ ਗੁਰਦੁਆਰਾ ਸਾਹਿਬ। ਸਾਡੀ ਮੈਂਟੈਲਿਟੀ ਇਹ ਹੈ, ਅਸੀਂ ਨਾ ਬਜ਼ੁਰਗਾਂ ਦੇ ਨਾਂ ਤੇ ਹੁਣ 2 ਕਮਰੇ ਵੀ ਬਣਾ ਦਿੱਤੇ ਨੇ ਕਿ ਪਾਪਾ ਜੀ ਰਹਿਣਗੇ ਕਿੱਥੇ? ਸਤਿਗੁਰ ਆਖਣ ਲੱਗੇ ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਨਾ ਤੇ ਇਹਨੇ ਸਾਥ ਜਾਣਾ ਹੈ ਤੇ ਨਾ ਇਹ ਤੈਨੂੰ ਪ੍ਰਾਪਤ ਹੋਣ ਵਾਲੀ ਹੈ। ਹਾਂ, ਲੋੜਾਂ ਤੇਰੀਆਂ ਪੂਰੀਆਂ ਜ਼ਰੂਰ ਕਰੇਗੀ, ਪੈਸਾ ਤੇਰੀ ਲੋੜ ਨੂੰ ਜ਼ਰੂਰ ਪੂਰੀਆਂ ਕਰੇਗਾ, ਪਰ ਮਾਲਕ ਆਖਣ ਲੱਗੇ ਇਹ ਤੇਰਾ ਅੱਜ ਦੇ ਸਮੇਂ ਵਾਸਤੇ ਹੈ, ਨਾ ਤੇ ਤੇਰੀਆਂ ਬਾਅਦ ਚ ਖਾਧੀਆਂ ਹੋਈਆਂ ਰੋਟੀਆਂ ਪਹੁੰਚਣੀਆਂ ਨੇ, ਨਾ ਤੇ ਤੇਰੇ ਬਾਅਦ ਦਿੱਤੇ ਹੋਏ ਕੱਪੜੇ ਪਹੁੰਚਣੇ ਨੇ, ਨਾ ਤੇ ਤੇਰੇ ਨਾਂ ਤੇ ਕੀਤੇ ਹੋਏ ਸ਼ਰਾਧ ਤਵਰਗ ਚਵਰਗ ਕੁਝ ਨਹੀਂ ਉੱਥੇ ਪਹੁੰਚਣਾ। ਜੋ ਤੂੰ ਖੱਟਿਆ ਹੈ ਉਹ ਤੂੰ ਆਪਣੇ ਨਾਲ ਲੈ ਕੇ ਖਤਮ ਹੋ ਗਿਆ। ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੈ ਜਾਏ। ਰਹਾਉ ਗੁਰਮੁਖ ਭੂਲੇ ਸਾ ਮਰੈ ਗਵਾਰ।
ਸਤਿਗੁਰ ਆਖਣ ਲੱਗੇ, ਮਨਮੁਖ ਭੂਲੇ ਸਾ ਮਰੈ ਗਵਾਰ। ਮਨਮੁਖ ਭੁੱਲੇ ਫਿਰਦੇ ਨੇ ਤੇ ਇਸੇ ਚੱਕਰ ਦੇ ਵਿੱਚ ਪੈ ਕੇ ਮਾਲਕ ਆਖਣ ਲੱਗੇ ਇਹ ਬਾਰ-ਬਾਰ ਆਤਮਿਕ ਮੌਤ ਨੂੰ ਸਹੇੜਦੇ ਨੇ, ਮਰਦੇ ਹਨ। ਭਵਜਲ ਡੂਬੇ, ਇਸ ਸੰਸਾਰ ਰੂਪੀ ਭਵਜਲ ਤੋਂ ਡੁੱਬ ਜਾਂਦੇ ਹਨ, ਨਾ ਉਰਵਾਰ ਨਾ ਪਾਰ, ਨਾ ਉਸ ਕਿਨਾਰੇ ਲੱਗਦੇ ਹਨ ਨਾ ਉਸ ਕਿਨਾਰੇ ਲੱਗਦੇ ਨੇ। ਕਰਮ ਕਾਂਡੀ ਸੋਚ ਨੂੰ ਮਾੜਾ ਜਿਹਾ ਬਾਹਰ ਕੱਢੀਏ। ਜਦੋਂ ਕਰਮ ਕਾਂਡੀ ਸੋਚ ਤੋਂ ਬਾਹਰ ਨਿਕਲੇ ਨਾ, ਜਿਹੜੀ ਸਿੱਧੀ ਵਿਚਾਰਧਾਰਾ ਸਾਨੂੰ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਨਾਲ ਜਾ ਕੇ ਜੋੜਦੀ ਹੈ, ਉਹ ਵਿਚਾਰਧਾਰਾ ਦੇ ਅਸੀਂ ਧਾਰਨੀ ਬਣਾਂਗੇ। ਸਤਿਗੁਰ ਆਖਣ ਲੱਗੇ, ਭਵਜਲ ਡੂਬੇ ਨਾ ਉਰਵਾਰ ਨਾ ਪਾਰ, ਸਤਿਗੁਰ ਭੇਟੇ ਪੂਰੈ ਭਾਗ। ਭੇਟੇ ਦਾ ਅਰਥ ਹੈ ਮਿਲ ਜਾਣਾ। ਪੂਰੇ ਭਾਗ ਦੇ ਨਾਲ ਹੀ ਤੈਨੂੰ ਗੁਰੂ ਜਿਹੜਾ ਹੈ ਉਹ ਮਿਲ ਸਕਦਾ ਹੈ। ਇੱਕ ਬੇਨਤੀ ਹੋਰ, ਜਦੋਂ ਅਸੀਂ ਕਹਿੰਦੇ ਨਾ ਸਾਡੇ ਭਾਗਾਂ 'ਚ ਨਹੀਂ ਲਿਖਿਆ ਇਹ ਚੀਜ਼, ਸਾਡੇ ਭਾਗਾਂ 'ਚ ਨਹੀਂ ਲਿਖੀ ਇਹ ਚੀਜ਼। ਮੇਰਾ ਦਿਲ ਤੇ ਕਰਦਾ ਕਿ ਮੈਂ ਖੰਡੇ ਬਾਟੇ ਦੀ ਪੌਲ ਲੈ ਲਾਂ, ਪਰ ਭਾਗਾਂ 'ਚ ਨਹੀਂ। ਮੇਰਾ ਦਿਲ ਤੇ ਕਰਦਾ ਹੈ ਕਿ ਮੈਂ ਅੰਮ੍ਰਿਤ ਵੇਲੇ ਉੱਠਿਆ ਕਰਾਂ, ਪਰ ਮੇਰੇ ਭਾਗਾਂ ਵਿੱਚ ਨਹੀਂ। ਮੇਰਾ ਦਿਲ ਤੇ ਕਰਦਾ ਮੈਂ ਗੁਰੂ ਘਰ ਜਾਇਆ ਕਰਾਂ, ਪਰ ਮੇਰੇ ਭਾਗਾਂ ਵਿੱਚ ਨਹੀਂ। ਜਦੋਂ ਇਸ ਗੱਲ ਨੂੰ ਕਹਿੰਦੇ ਸਭ ਕੁਝ ਜਿਹੜਾ ਉਹ ਪਰਮਾਤਮਾ ਨੂੰ ਕਹਿੰਦੇ, ਪਰਮਾਤਮਾ ਤੂੰ ਮੇਰੇ ਭਾਗਾਂ 'ਚ ਨਹੀਂ ਲਿਖਿਆ, ਤੇ ਜਿਹੜਾ ਇਨਸਾਨ ਨਸ਼ਾ ਕਰ ਰਿਹਾ ਤੇਰੇ ਭਾਗਾਂ 'ਚ ਹੈ, ਤੂੰ ਆਪ ਲੈਣ ਵਾਸਤੇ ਜਾਂਦਾ। ਐਫਰਟ ਸਾਨੂੰ ਆਪ ਕਰਨਾ ਪਏਗਾ। ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੇਕਰ ਇਹ ਗੱਲ ਕਹਿੰਦੇ ਭਾਈ ਲਹਿਣਾ ਕਿ ਮਹਾਰਾਜ ਮੇਰੇ ਤੇ ਭਾਗਾਂ 'ਚ ਨਹੀਂ ਲਿਖਿਆ, ਮੇਰੇ ਸਾਰੀ ਜ਼ਿੰਦਗੀ ਜਿਹੜਾ ਸੀ ਉਹ ਯਾਤਰਾਵਾਂ ਕਰਦੇ ਨਿਕਲ ਜਾਣੀ ਸੀ, ਮੇਰੇ ਭਾਗਾਂ 'ਚ ਕਿੱਥੇ ਲਿਖਿਆ ਸੀ ਗੁਰੂ ਨਾਨਕ ਸਾਹਿਬ ਨੂੰ ਮਿਲਣਾ। ਕਰਤਾਰਪੁਰ ਦੀ ਧਰਤੀ ਵੱਲ ਜਾਣਾ ਪਿਆ, ਬਾਬਾ ਅਮਰੂ ਜੀ ਨੂੰ ਆਪ ਜਾਣਾ ਪਿਆ। ਸਤਿਗੁਰ ਮਹਾਰਾਜ ਕਹਿਣ ਲੱਗੇ, ਭਾਗ ਉਹਦੇ ਨੇ ਜਿਹੜਾ ਭਾਗ ਬਣਾਉਣਾ ਚਾਹੁੰਦਾ ਹੈ। ਉਦਮ ਕਰੇਂਦਿਆ ਜੀਉ ਤੂੰ, ਇਹ ਸਿਧਾਂਤ, ਇਹ ਨੁਕਤਾ ਹੈ। ਮਾਲਕ ਆਖਣ ਲੱਗੇ ਪੂਰੇ ਭਾਗਾਂ ਦੇ ਨਾਲ ਗੁਰੂ ਮਿਲਦਾ ਹੈ। ਸਾਚ ਰਤੇ ਅਹਨਿਸ ਬੈਰਾਗ, ਹਮੇਸ਼ਾ ਉਹ ਸੱਚ ਦੇ ਨਾਲ ਰਤੇ ਰਹਿੰਦੇ ਹਨ। ਚਹੁੰ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ। ਸਤਿਗੁਰ ਕਹਿਣ ਲੱਗੇ ਇਸ ਸਮੇਂ ਦੇ ਅੰਦਰ ਇੱਕੋ ਚੀਜ਼ ਸੱਚੀ ਹੈ, ਕੀ ਹੈ? ਮਾਲਕ ਕਹਿਣ ਲੱਗੇ ਉਹ ਗੁਰੂ ਦੀ ਬਾਣੀ। ਪੂਰੇ ਭਾਗ ਹਰ ਨਾਮ ਵਖਾਣੀ, ਪੂਰਿਆਂ ਭਾਗਾਂ ਦੇ ਨਾਲ ਹੀ ਇਸ ਬਾਣੀ ਨੂੰ ਵਖਿਆਨ ਕੀਤਾ ਜਾ ਸਕਦਾ ਹੈ। ਪੂਰੇ ਭਾਗ ਹਰ ਨਾਮ ਸਮਾਣੀ, ਸਮਾਇਆ ਰਹਿ ਸਕੀਦਾ ਹੈ। ਸਿੱਧ ਸਾਧਿਕ ਤਰਸੈ ਸਭ ਲੋਏ, ਬੜੇ ਬੜੇ ਇੱਥੇ ਦੁਨੀਆ ਦੇ ਲੋਕ ਦੇਵਤੇ ਆਏ, ਜਿਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਜਿਹੜੇ ਸਰੀਰ ਵਾਸਤੇ ਮਾਲਕ ਕਹਿੰਦੇ ਵੱਡੇ ਵੱਡੇ ਦੇਵਤੇ ਤਰਸਦੇ ਨੇ ਨਾ, ਸਿਧ ਸਾਧਕ ਤਰਸੈ ਸਭ ਲੋਏ, ਪੂਰੇ ਭਾਗ ਪ੍ਰਾਪਤ ਹੋਏ। ਇਹ ਪੂਰੇ ਭਾਗ ਬਣਾ ਕੇ ਹੀ ਪ੍ਰਾਪਤ ਹੋ ਸਕਦੇ ਹਨ। ਸਭ ਕੁਛ ਸਾਚਾ, ਸਾਚਾ ਹੈ ਸੋਏ, ਸਭ ਕੁਝ ਸਾਚਾ ਹੈ। ਪਰਮਾਤਮਾ ਤੂੰ ਵੀ ਸੱਚਾ ਹੈ। ਉੱਤਮ ਬ੍ਰਹਮ ਪਛਾਣੈ ਕੋਈ। ਉਸ ਉੱਤਮ ਬ੍ਰਹਮ ਨੂੰ, ਪਰਮਾਤਮਾ ਨੂੰ ਉਹ ਇਨਸਾਨ, ਉਹ ਗੁਰਸਿੱਖ, ਉਹ ਜਨ, ਗੁਰੂ ਨੂੰ ਮੰਨਣ ਵਾਲਾ ਪਛਾਣ ਲੈਂਦਾ ਹੈ। ਸੱਚ ਸਾਚਾ, ਪਰਮਾਤਮਾ ਤੂੰ ਸਦਾ ਵਾਸਤੇ ਸੱਚ ਹੈ, ਸਦਾ ਵਾਸਤੇ ਦ੍ਰਿੜਤਾ ਦੇ ਨਾਲ ਰਹਿਣ ਵਾਲਾ, ਟਿਕਿਆ ਰਹਿਣ ਵਾਲਾ ਹੈ। ਸੱਚ ਸਾਚਾ, ਸੱਚ ਆਪ ਦ੍ਰਿੜਾਏ, ਤੂੰ ਉਹਨਾਂ ਨੂੰ ਦ੍ਰਿੜਤਾ ਦੇ ਨਾਲ ਦ੍ਰਿੜਾ ਦਿੰਦਾ ਹੈ। ਨਾਨਕ ਆਪੇ ਵੇਖੈ ਆਪੇ ਸੱਚ ਲਾਏ। ਪਾਤਸ਼ਾਹ ਤੂੰ ਦੇਖਦਾ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕੀ ਪਰਮਾਤਮਾ ਦਾ ਕੰਮ ਕੇਵਲ ਇੰਨਾ ਹੈ ਕਿ ਉਹਨੇ ਰੰਗਾਂ ਰੰਗਾਂ ਦੀ, ਭਾਂਤਾਂ ਭਾਂਤਾਂ ਦੀ, ਜਿਣਸਾਂ ਜਿਣਸਾਂ ਦੀ ਉਹਨੇ ਮਾਇਆ ਬਣਾ ਕੇ ਰੱਖ ਦਿੱਤੀ? ਗੁਰਦੇਵ ਕਹਿਣ ਲੱਗੇ ਨਹੀਂ, ਉਹ ਕਰ ਕਰ ਦੇਖੈ ਕੀਤਾ ਆਪਣਾ, ਉਹ ਬਣਾ ਕੇ ਉਹਨੂੰ ਦੇਖਦਾ ਵੀ ਹੈ, ਸੰਭਾਲਦਾ ਵੀ ਹੈ, ਕਿਉਂਕਿ ਉਹ ਕਰਤਾ ਪੁਰਖ ਹੈ। ਕਰਤਾ ਦਾ ਅਰਥ ਹੈ ਕ੍ਰੀਏਟਰ, ਕਰਤਾ ਦਾ ਅਰਥ ਹੈ ਬਣਾਉਣ ਵਾਲਾ। ਕਰਤਾ ਪੁਰਖ, ਤੇ ਉਹ 'ਚ ਬਣਾ ਕੇ ਉਹਦੇ 'ਚ ਪੁਰਖਿਆ ਹੋਇਆ ਵੀ ਹੈ। ਆ ਮਾਈਕ ਕਿਸੇ ਨੇ ਬਣਾਇਆ, ਕਿਹਨੇ ਬਣਾਇਆ, ਕੌਣ ਕ੍ਰੀਏਟਰ ਹੈ ਪਤਾ ਨਹੀਂ, ਪਰ ਇੰਨਾ ਪਤਾ ਬਣਿਆ ਹੈ, ਇਹਨੂੰ ਬਣਾਉਣ ਵਾਲਾ ਕੋਈ ਹੈ। ਰੱਬ ਨੂੰ ਕਿਹਨੇ ਬਣਾਇਆ? ਰੱਬ ਆਪਣੇ ਆਪ ਤੋਂ ਬਣਿਆ। ਕਿੱਥੇ ਹੈ? ਉਹ ਆਪਣੇ ਆਪ ਦੇ ਵਿੱਚ ਸਮਾਇਆ ਹੋਇਆ ਹੈ। ਬੰਦੇ ਨੂੰ ਕਿਹਨੇ ਬਣਾਇਆ? ਰੱਬ ਨੇ ਬਣਾਇਆ, ਪਰਮਾਤਮਾ ਨੇ ਬਣਾਇਆ, ਲਾਅ ਆਫ ਨੇਚਰ ਨੇ ਬਣਾਇਆ। ਤਾਂ ਲਾਅ ਆਫ ਨੇਚਰ ਦਾ ਮਾਲਕ ਕਿੱਥੇ ਹੈ? ਤਾਂ ਜੇਕਰ ਆਹ ਹੱਥ ਪੈਰ ਮੂਵਮੈਂਟ ਕਰ ਰਹੇ ਨੇ, ਇਹ ਅੰਦਰ ਵਸ ਕੇ ਮੈਨੂੰ ਸੰਭਾਲ ਵੀ ਰਿਹਾ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਪੈਦਾ ਕੀਤੀ। ਕਰ ਕਰ ਦੇਖੈ ਕੀਤਾ ਆਪਣਾ, ਉਹਨੂੰ ਕਰ ਕਰਕੇ ਵੇਖ ਵੀ ਰਿਹਾ ਹੈ, ਸੰਭਾਲ ਵੀ ਰਿਹਾ ਹੈ। ਦੂਈ ਕੁਦਰਤ ਸਾਜ ਕੇ ਕਰ ਆਸਨ ਡਿਠੋ ਚਾਉ, ਕੁਦਰਤ ਨੂੰ ਬਣਾ ਕੇ ਉਹਦੇ ਚ ਵਿੱਚ ਸਮਾਇਆ ਹੋਇਆ ਹੈ। ਸਤਿਗੁਰ ਕਹਿੰਦੇ ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ, ਜਿਵੇਂ ਪਰਮਾਤਮਾ ਤੇਰੀ ਵਡਿਆਈ ਹੈ। ਨਾਨਕ ਆਪੇ ਵੇਖੈ ਆਪੇ ਸੱਚ ਲਾਏ, ਆਪੇ ਸੱਚ ਦੇ ਨਾਲ ਉਹ ਲਾ ਲੈਂਦਾ ਹੈ। ਮਾਲਕ ਮਿਹਰਾਮਤ ਕਰਨ, ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।